ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਲੋਕ ਸਭਾ ਚੋਣਾਂ ਦੇ ਲਈ ਅੱਜ VOTING ਜੋ ਹੋਈ ਹੈ ਉਸ ਦੇ ਨਤੀਜੇ ਆਉਣੇ ਨੇ ਤੇ ਉਸ ਦੇ ਲਈ ਕਾਊਂਟਿੰਗ ਵੋਟਾਂ ਦੀ ਸ਼ੁਰੂ ਹੋ ਚੁੱਕੀ ਹੈ ਤੇ ਕੁਝ ਸ਼ੁਰੂਆਤੀ ਰੁਝਾਨ ਆਏ ਨੇ ਬੈਲਟ ਪੇਪਰ ਦੇ ਤੇ ਮੇਰੇ ਨਾਲ ਇਸ ਤੇ ਚਰਚਾ ਕਰਨ ਦੇ ਲਈ ਮੇਰੇ ਸਹਿਯੋਗੀ ਵਰੁਣ ਭੱਟ ਮੌਜੂਦ ਨੇ। ਵਰੁਣ ਜੀ, ਕੁਝ ਜੋ ਸ਼ੁਰੂਆਤੀ ਰੁਝਾਨ ਆਏ ਨੇ ਉਹਨਾਂ ਦੇ ਵਿੱਚ ਕਿਹੜੇ ਕਿਹੜੇ ਉਮੀਦਵਾਰ ਕਿਹੜੀਆਂ ਸੀਟਾਂ ਤੇ ਅੱਗੇ ਜਾ ਰਹੇ ਨੇ?
ਜੀ ਬਿਲਕੁਲ ਬਿੰਦਰਪਾਲ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ ਕਿ ਦੇਸ਼ ਦੀਆਂ ਜਿਹੜੀਆਂ ਸੀਟਾਂ ਨੇ ਉਹਨਾਂ ਦੇ ਉੱਪਰ ਤਾਂ ਆ ਹੀ ਰਹੇ ਨੇ, ਪਰ ਪੰਜਾਬ ਦੇ ਵੱਡੀ ਸੀਟਾਂ ਤੇ ਰੁਝਾਨ ਆਉਣੇ ਸ਼ੁਰੂ ਹੋ ਚੁੱਕੇ ਨੇ।
ਜੀ ਜੀ
ਅੰਮ੍ਰਿਤਸਰ ਤੋਂ ਰੁਝਾਨ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਉਸ ਤੋਂ ਇਲਾਵਾ ਲੁਧਿਆਣੇ ਤੋਂ ਰੁਝਾਨ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਇਸ ਤੋਂ ਇਲਾਵਾ ਚੰਡੀਗੜ੍ਹ ਸੀਟ ਤੇ ਰੁਝਾਨ ਆਉਣੇ ਸ਼ੁਰੂ ਹੋ ਚੁੱਕੇ ਨੇ।
ਜੀ
ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ, ਜਿਹੜੇ ਕਿ ਸਾਬਕਾ ਸੂਚਨਾ ਪ੍ਰਸਾਰਣ ਮੰਤਰੀ ਰਹੇ ਨੇ, ਉਹ ਅੱਗੇ ਚੱਲ ਰਹੇ ਨੇ ਤੇ ਲੁਧਿਆਣਾ ਦੇ ਵਿੱਚ ਬੀਜੇਪੀ ਦੇ ਰਵਨੀਤ ਬਿੱਟੂ, ਜਦੋਂ ਗਰਾਊਂਡ ਜ਼ੀਰੋ ਤੇ ਗਏ ਸੀ ਤਾਂ ਕਿਤੇ ਨਾ ਕਿਤੇ ਲੱਗ ਰਿਹਾ ਸੀਗਾ ਕਿ ਉਹ ਪਿੱਛੇ ਨੇ, ਲੇਕਿਨ ਜੋ ਰੁਝਾਨ ਆਉਣੇ ਸ਼ੁਰੂ ਹੋਏ ਨੇ, ਰਵਨੀਤ ਬਿੱਟੂ ਜਿਹੜੇ ਹਨ ਉਹ ਬਾਜੀ ਮਾਰਦੇ ਨਜ਼ਰ ਆ ਰਹੇ ਨੇ।
ਜੀ ਜੀ ਜੀ
ਹਾਲਾਂਕਿ ਜਿਹੜੀ ਪਹਿਲੀ ਬੈਲਟ ਪੇਪਰ ਜਿਹੜੀ ਹੈਗੀ ਆ ਉਹਦੇ ਥਰੂ ਕਾਊਂਟਿੰਗ ਜਿਹੜੀ ਹੈਗੀ ਉਹ ਸ਼ੁਰੂ ਹੋਈ ਹੈਗੀ ਹੈ, ਤਾਂ ਉਸ ਦੇ ਵਿੱਚ ਰਵਨੀਤ ਬਿੱਟੂ ਅੱਗੇ ਨੇ, ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਅੱਗੇ ਨੇ ਤੇ ਅੰਮ੍ਰਿਤਸਰ ਤੋਂ ਗੁਰਜੀਤ ਔਜਲਾ ਜਿਹੜਾ ਤਰਨਜੀਤ ਸੰਧੂ, ਮਾਫ ਕਰਨਾ, ਤਰਨਜੀਤ ਸੰਧੂ ਬੀਜੇਪੀ ਦੇ ਜਿਹੜੇ ਹਨ ਉਹ ਅੱਗੇ ਜਾ ਰਹੇ ਨੇ, ਕਿਉਂਕਿ ਪਹਿਲਾਂ ਚਰਚਾ ਚੱਲੀ ਕਿ ਗੁਰਜੀਤ ਔਜਲਾ ਸ਼ਾਇਦ ਅੱਗੇ ਹੋ ਸਕਦੇ ਨੇ, ਜਦੋਂ ਗਰਾਊਂਡ ਜ਼ੀਰੋ ਤੇ ਗਏ ਤਾਂ ਜਿਹੜੇ ਹੁਣ ਰੁਝਾਨ ਆਉਣੇ ਸ਼ੁਰੂ ਹੋਏ ਨੇ ਇਹ ਬਹੁਤ ਅਨਪ੍ਰੈਡਿਕਟੇਬਲ ਨੇ ਕਿ ਕਿਸ ਤਰੀਕੇ ਦੇ ਨਾਲ ਜੋ ਲਗਾਤਾਰ ਸਰਵੇ ਆ ਰਹੇ ਸੀ, ਜੋ ਉਸ ਤਰੀਕੇ ਦੇ ਵਿੱਚ ਪੰਜਾਬ ਦੇ ਵਿੱਚ ਜੋ ਚੱਲ ਰਹੀ ਸੀ ਚਰਚਾ ਕਿ ਬੀਜੇਪੀ ਲੈ ਕੇ ਜਾ ਸਕਦੀ ਹੈ ਦੋ ਤੋਂ ਤਿੰਨ ਸੀਟਾਂ, ਤਾਂ ਜਿਸ ਤਰੀਕੇ ਦੇ ਨਾਲ ਲੁਧਿਆਣੇ ਤੋਂ ਰੁਝਾਨ ਸ਼ੁਰੂ ਆਉਣੇ ਸ਼ੁਰੂ ਹੋਏ ਨੇ, ਅੰਮ੍ਰਿਤਸਰ ਦੇ ਵਿੱਚ ਰੁਝਾਨ ਆਇਆ ਹੈਗਾ, ਤਾਂ ਇਸ ਦੇ ਵਿੱਚ ਭਾਜਪਾ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਉਹ ਸ਼ੁਰੂਆਤ ਕਰਦੀ ਨਜ਼ਰ ਆਈ ਆ ਪੰਜਾਬ ਦੇ ਵਿੱਚ।
ਜੀ ਜੀ
ਜੇਕਰ ਅੰਮ੍ਰਿਤਸਰ ਸੀਟ ਦੀ ਗੱਲ ਕਰੀਏ, ਲੁਧਿਆਣਾ ਸੀਟ ਦੀ ਗੱਲ ਕਰੀਏ, ਹਾਲਾਂਕਿ ਹੁਸ਼ਿਆਰਪੁਰ ਗੁਰਦਾਸਪੁਰ ਚ ਕੀ ਰਹੇਗਾ ਉਹ ਵੀ ਅਸੀਂ ਆਪਣੇ ਸਰੋਤਿਆਂ ਨੂੰ ਦੱਸਾਂਗੇ। ਫਿਲਹਾਲ ਇਸ ਵੇਲੇ ਦੀ ਅਪਡੇਟ ਇਹੀ ਹੈ ਕਿ ਰਵਨੀਤ ਬਿੱਟੂ ਲੁਧਿਆਣਾ ਦੇ ਵਿੱਚ ਅੱਗੇ ਚੱਲ ਰਹੇ ਨੇ। ਰੁਝਾਨ ਜਿਹੜੇ ਆਏ ਨੇ ਬੈਲਟ ਪੇਪਰ ਤੋਂ ਕਾਊਂਟਿੰਗ ਜਿਹੜੀ ਸ਼ੁਰੂ ਹੋਈ ਹੈਗੀ ਆ ਉਸ ਦੇ ਵਿੱਚ ਰਵਨੀਤ ਬਿੱਟੂ ਨੇ ਜਿਹੜਾ ਹੈਗਾ ਉਹ ਖਾਤਾ ਖੋਲਿਆ ਹੈਗਾ। ਕਿਤੇ ਨਾ ਕਿਤੇ ਰਵਨੀਤ ਬਿੱਟੂ ਜੇਕਰ ਇਸ ਤਰੀਕੇ ਦੇ ਨਾਲ ਹੀ ਅੱਗੇ ਰਹੇ ਤਾਂ ਉਹ ਲੀਡ ਦੇ ਵਿੱਚ ਰਹਿਣਗੇ।
ਜੀ
ਇਸੇ ਤਰੀਕੇ ਦੇ ਨਾਲ ਜੇ ਅੰਮ੍ਰਿਤਸਰ ਦੀ ਗੱਲ ਕਰੀਏ, ਤਰਨਜੀਤ ਸੰਧੂ ਜਿਹੜੇ ਕਿ ਅੱਜਕੱਲ ਆਪਣੇ ਨਾਮ ਦੇ ਵਿੱਚ ਸਮੁੰਦਰੀ ਨਾਮ ਲਾ ਰਹੇ ਸੀਗੇ, ਆਪਣੇ ਪਰਿਵਾਰ ਦੀ ਲੈਗੇਸੀ ਨੂੰ ਲੈ ਕੇ ਜਾ ਰਹੇ ਸੀ, ਕਿਤੇ ਨਾ ਕਿਤੇ ਉਹ ਗਰਾਊਂਡ ਜ਼ੀਰੋ ਤੇ ਜਦੋਂ ਗਏ, ਲੋਕਾਂ ਦੇ ਜਿੱਥੇ ਵੀ ਕੋਈ ਪ੍ਰੋਬਲਮ ਆਉਂਦੀ ਸੀ ਇੱਕ ਫੋਨ ਤੇ ਤੁਰੰਤ ਪਹੁੰਚ ਜਾਂਦੇ ਸੀਗੇ।
ਜੀ
ਜਦੋਂ jagbani ਦੀ ਟੀਮ ਉੱਥੇ ਗਰਾਊਂਡ ਤੇ ਗਈ ਅੰਮ੍ਰਿਤਸਰ ਦੇ ਵਿੱਚ, ਤਾਂ ਹੁਣ ਜਿਸ ਤਰੀਕੇ ਦੇ ਨਾਲ ਬੈਲਟ ਪੇਪਰ ਖੁੱਲੇ ਨੇ ਤਾਂ ਇਹਨਾਂ ਦਾ ਨਾਮ ਜਿਹੜਾ ਹੈਗਾ ਉਹ ਅੱਗੇ ਆਇਆ ਹੈਗਾ। ਤਾਂ ਉਸ ਤੋਂ ਬਾਅਦ ਬਾਕੀਆਂ ਜਿਹੜੀਆਂ ਸੀਟਾਂ ਨੇ, ਜਲੰਧਰ ਸੀਟ ਦੀ ਵੀ ਗੱਲ ਕਰਾਂਗੇ ਕਿਉਂਕਿ ਉੱਥੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ, ਤਾਂ ਇਸੇ ਤਰੀਕੇ ਦੇ ਨਾਲ ਬਾਕੀਆਂ ਸੀਟਾਂ ਤੇ ਵੀ ਅਸੀਂ ਚਰਚਾ ਕਰਾਂਗੇ। ਫਿਲਹਾਲ ਤਿੰਨ ਜਿਹੜੀਆਂ ਸੀਟਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਦੋ ਪੰਜਾਬ ਦੀਆਂ, ਇੱਕ ਚੰਡੀਗੜ੍ਹ ਦੀ, ਉਸ ਦੇ ਵਿੱਚ ਮਨੀਸ਼ ਤਿਵਾੜੀ ਅੱਗੇ ਚੱਲ ਰਹੇ ਨੇ ਤੇ ਲੁਧਿਆਣਾ ਦੇ ਵਿੱਚ ਰਵਨੀਤ ਬਿੱਟੂ, ਅੰਮ੍ਰਿਤਸਰ ਦੇ ਵਿੱਚ ਤਰਨਜੀਤ ਸੰਧੂ।
ਚੰਡੀਗੜ੍ਹ, ਰਵਨੀਤ ਬਿੱਟੂ।
ਯਾਨੀ ਕਿ ਪੰਜਾਬ ਦੇ ਵਿੱਚ ਜਿਹੜੀ ਸ਼ੁਰੂਆਤ ਹੋਈ ਹੈ, ਭਾਜਪਾ ਨੇ ਖਾਤਾ ਖੋਲ੍ਹਿਆ ਬੈਲਟ ਪੇਪਰ ਦੇ ਵਿੱਚ, ਜੇਕਰ ਆਪਾਂ ਜ਼ਿਕਰ ਕਰ ਲਈਏ। ਜੀ
ਹਾਂ ਜੀ, ਪਹਿਲਾਂ ਜਦੋਂ ਵੋਟਾਂ ਤੋਂ ਪਹਿਲਾਂ ਅਕਾਲੀ ਦਲ ਵੱਲੋਂ ਵੀ ਚੋਣ ਪ੍ਰਚਾਰ ਦੌਰਾਨ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ ਪਹਿਲੀ ਵਾਰੀ ਅਕਾਲੀ ਭਾਜਪਾ ਵੱਖ ਹੋ ਕੇ ਚੋਣਾਂ ਲੜ ਰਹੇ ਨੇ, ਉੱਨੀ ਸੌ ਛਿਆਨਵੇਂ ਤੋਂ ਬਾਅਦ ਗੱਠਜੋੜ ਟੁੱਟਿਆ ਤੇ ਥੋੜ੍ਹੇ ਸਾਲ ਹੋਏ ਨੇ ਗੱਠਜੋੜ ਟੁੱਟੇ ਨੂੰ, ਤੇ ਉਹ ਅਕਾਲੀ ਦਲ ਦਾ ਇਹ ਦਾਅਵਾ ਸੀ ਕਿ ਸਾਨੂੰ ਨੁਕਸਾਨ ਨਹੀਂ ਹੋਣਾ, ਭਾਜਪਾ ਨੂੰ ਨੁਕਸਾਨ ਹੋਣਾ। ਲੇਕਿਨ ਜੋ ਨਤੀਜੇ ਆ ਰਹੇ ਨੇ, ਜੋ ਰੁਝਾਨ ਆ ਰਹੇ ਨੇ ਵੋਟਾਂ ਦੇ, ਉਸ ਦੇ ਵਿੱਚ ਭਾਜਪਾ ਜੋ ਬਾਜੀ ਮਾਰਦੀ ਹੋਈ ਨਜ਼ਰ ਆ ਰਹੀ ਹੈ ਤੇ ਵੇਖਣਾ ਹੋਏਗਾ ਸ਼ਾਮ ਤੱਕ ਕਿ ਜੋ ਅਕਾਲੀ ਦਲ ਦੇ ਦਾਅਵੇ ਨੇ ਉਹ ਕਿੰਨੇ ਕੁ ਕਾਰਗਰ ਸਾਬਤ ਹੁੰਦੇ ਨੇ।
ਬਿਲਕੁਲ।
ਤੇ ਹੋਰ ਸੀਟਾਂ ਤੇ ਵੀ ਅਸੀਂ ਚਰਚਾ ਕਰਾਂਗੇ। ਲਗਾਤਾਰ jagbani ਦੀ ਟੀਮ ਹੈ ਜੋ ਜੋ ਰੁਝਾਨ ਨੇ ਉਹਨਾਂ ਤੇ ਲਗਾਤਾਰ ਅਪਡੇਟ ਦਿੰਦੀ ਰਹੇਗੀ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।